ਹਾਂਜੀ ਪਿਆਰੇ ਵੀਰੋ ਸਲਾਮ ਵੀਰੋ ਸਵਾਗਤ ਹੈ ਤੁਹਾਡਾ ਅਦ੍ਰਿਸ਼ਮ ਤੇ ਗਿਰੋ ਮੇਰਾ ਮੰਨਣਾ ਵੀ ਪੰਜਾਬ ਬਦਲ ਰਿਹਾ ਹੈ ਪੰਜਾਬ ਬਹੁਤ ਬਦਲ ਰਿਹਾ ਹੈ ਪੰਜਾਬੀ ਬਦਲ ਰਹੇ ਨੇ ਪੋਜ਼ਿਟਿਵ ਡਾਇਰੈਕਸ਼ਨ ਚ ਬਦਲ ਰਹੇ ਨੇ ਮੇਰੇ ਮੈਂ ਇਹਦੇ ਬਾਰੇ ਤੁਹਾਡੇ ਸਾਹਮਣੇ ਕੁਝ ਤੱਥ ਪੇਸ਼ ਕਰਨਾ ਚਾਹੁੰਦਾ ਆਪਾਂ ਪਹਿਲਾਂ ਦੇਖਦੇ ਹੁੰਦੇ ਸੀ ਅੱਜ ਤੋਂ 15 18 ਸਾਲ ਪਹਿਲਾਂ ਕਿ ਵਿਆਹਾਂ ਦੇ ਵਿੱਚ ਨੰਗੇਜ ਪ੍ਰਮੋਟ ਕੀਤਾ ਜਾਂਦਾ ਆ ਕੈਬਰੀ ਡਾਂਸਰ ਟਾਈਪ ਇਸ ਤਰ੍ਹਾਂ ਨਾਲ ਡਾਂਸਰ ਕੁੜੀਆਂ ਹੁੰਦੀਆਂ ਉਹਨਾਂ ਨਾਲ ਲੋਕ ਉੱਚੀਆਂ ਹਰਕਤਾਂ ਕਰਦੇ ਉਹਨਾਂ ਨੂੰ ਨਚਾਉਂਦੇ ਉਹਨਾਂ ਤੇ ਨੋਟ ਬਾਰ ਦੇ ਉਹ ਉਹ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਉਕਸਾਉਂਦੀਆਂ ਜਾਂ ਕੁਝ ਜਿਸਮ ਦਿਖਾਉਂਦੀਆਂ ਇਹ ਸਾਰਾ ਕੁਝ ਬਦਲ ਚੁੱਕਾ ਹੁਣ ਆਪਾਂ ਦੇਖਦੇ ਹਾਂ ਕਿੰਨੀ ਖੁਸ਼ੀ ਹੁੰਦੀ ਆ ਵੀ ਸਾਡੇ ਆ ਜਿਹੜੇ ਸੱਭਿਆਚਾਰਕ ਗਰੁੱਪ ਮਲਬਈ ਗਿੱਧੇ ਦੇ ਗਰੁੱਪ ਜਿਹੜੇ ਇੱਕ ਵੀ ਸ਼ਰੀ ਦੇ ਗਰੁੱਪ ਵਾਰ ਗਾਇਨ ਦੇ ਗਰੁੱਪ ਤੇ ਜਿਹੜੇ ਮਤਲਬ ਕਾਲਜ ਟਾਈਮ ਦੇ ਵਿੱਚ ਬੱਚੇ ਜਿਹੜੇ ਜਿੰਨੇ ਵੀ ਬੱਚੇ ਜਿਹੜੇ ਨੇ ਯੂਥ ਫੈਸਟੀਵਲਸ ਦੇ ਵਿੱਚ ਪਾਰਟਿਸਿਪੇਟ ਕਰਦੇ ਸੀ ਕੋਈ ਢੋਲ ਵਜਾਉਂਦਾ ਸੀ ਕੋਈ ਮਲਵਈ ਗਿੱਧਾ ਕੋਈ ਪੰਗੜਾ ਜਿਹੜੇ ਪੰਗੜੇ ਵਾਲੇ ਸੀ ਉਹ ਪੰਗੜੇ ਦੀ ਕੋਚਿੰਗ ਦੇਣ ਲੱਗ ਪਏ ਉਹਨਾਂ ਨੂੰ ਇੱਕ ਨਵਾਂ ਟੈਲੈਂਟ ਮਿਲ ਗਿਆ ਅੱਗੇ ਦੂਸਰੇ ਬੱਚਿਆਂ ਨੂੰ ਆਪਣੇ ਤੋਂ ਅਗਲੀਆਂ ਨੈਕਸਟ ਜਨਰੇਸ਼ਨਸ ਨੂੰ ਪ੍ਰੋਮੋਟ ਕਰਨ ਦੇ ਲਈ ਉਹਨਾਂ ਨੂੰ ਕੁਛ ਨਾ ਕੁਛ ਕਲਾ ਸਿਖਾਉਣ ਦੇ ਲਈ ਉਹਨਾਂ ਦੀ એનર્ਜੀ ਨੂੰ ਚੰਗੇ ਪਾਸੇ ਲਾਉਣ ਦੇ ਲਈ ਸੋ ਇਹ ਮੇਰਾ ਇਸ ਕਰਕੇ ਮੰਨਣਾ ਵੀ ਪੰਜਾਬ ਬਦਲ ਰਿਹਾ ਹੈ ਤੇ ਪੰਜਾਬ ਬਦਲ ਰਿਹਾ ਹੈ ਪੋਜ਼ਿਟਿਵ ਡਾਇਰੈਕਸ਼ਨ ਦੇ ਵਿੱਚ ਕਿ ਉਹ ਨੰਗੇਜ ਜਿਹੜਾ ਹੈਗਾ ਪ੍ਰਮੋਟ ਹੋਣ ਦੀ ਬਜਾਏ ਹੁਣ ਸੱਭਿਆਚਾਰ ਪ੍ਰਮੋਟ ਹੋ ਰਿਹਾ ਬੋਲੀਆਂ ਬੰਦੀਆਂ ਨੇ ਜਾਗੋ ਨਿਕਲਦੀ ਐ ਕਿੰਨੇ ਸੋਹਣੇ ਢੰਗ ਨਾਲ ਉਹਨਾਂ ਇਵੈਂਟਾਂ ਨੂੰ ਮੈਨੇਜ ਕਰਦੇ ਨੇ ਇਹ ਬੱਚੇ ਯੂਥ ਵਾਲੇ ਬਹੁਤ ਦੇਖ ਕੇ ਅੱਛਾ ਲੱਗਦਾ ਵੀਰੋ ਮੈਨੂੰ ਤਾਹੀਂ ਮੇਰਾ ਮੰਨਣਾ ਵੀ ਪੰਜਾਬ ਬਦਲ ਰਿਹਾ ਹੁਣ ਦੂਸਰੀ ਗੱਲ ਵੀ ਅੱਗੇ ਕੀ ਦੇਖਦੇ ਸੀ ਕਿਸੇ ਦੇ ਕੋਈ ਸੱਟ ਫੇਟ ਵੱਜ ਜਾਂਦੀ ਸੀ ਕਿ ਕੋਈ ਐਕਸੀਡੈਂਟ ਹੋ ਜਾਂਦਾ ਸੀ ਬੁਰੀ ਤੋਂ ਬੁਰੀ ਕੰਡੀਸ਼ਨਸ ਦੇ ਵਿੱਚ ਸਾਡੇ ਸਾਹਮਣੇ ਬੰਦੇ ਪਏ ਹੁੰਦੇ ਸੀ ਤੇ ਇਨਸਾਨ ਦੇ ਕੋਲ ਦੀ ਇਨਸਾਨ ਉਹਨੂੰ ਅਣਦੇਖਾ ਕਰਕੇ ਲੰਘਦਾ ਰਹਿੰਦਾ ਸੀਗਾ ਹਜ਼ਾਰਾਂ ਵੀਕਲ ਲੰਘ ਜਾਂਦੇ ਸੀਗੇ ਤੇ ਕੋਈ ਕਿਸੇ ਨੂੰ ਪੁੱਛਦਾ ਨਹੀਂ ਸੀ ਕੋਈ ਕਿਸੇ ਦੇ ਨੇੜੇ ਜਾ ਕੇ ਚਲੋ ਉਹਦੀ ਹੈਲਪ ਤਾਂ ਕੀ ਕਰਨੀ ਹੈ ਕਿਉਂਕਿ ਉਹਨਾਂ ਨੂੰ ਲੱਗਦਾ ਸੀ ਪੁਲਿਸ ਤੰਗ ਕਰੂਗੀ ਪਰ ਹੁਣ ਜੇ ਕਿਸੇ ਤੇ ਮੜੀ ਜੀ ਵੀ ਕੋਈ ਸੱਟ ਫੇਟ ਵੱਜ ਜੇ ਜਾਂ ਕਿਸੇ ਤੇ ਕੋਈ ਬੁਫਤਾ ਜੇ ਤਾਂ ਪੰਜਾਬੀ ਇੱਕ ਦੂਜੇ ਦੇ ਲਈ ਖੜਨ ਲੱਗ ਪਏ ਖੜਨਾ ਸਿੱਖ ਗਏ ਕਿਤੇ ਨਾ ਕਿਤੇ ਜਿਹੜਾ ਕਿਸਾਨ ਅੰਦੋਲਨ ਸੀਗਾ ਉਹਦੇ ਵਿੱਚ ਵੀ ਕਿਸਾਨਾਂ ਦੇ ਜਿੱਤਣ ਦਾ ਇੱਕ ਤਰ੍ਹਾਂ ਨਾਲ ਇਹ ਕਹਿ ਲਓ ਵੀ ਉਹ ਆਪਣੀ ਗੱਲ ਮੰਨਵਾਉਣ ਦਾ ਜਾਂ ਜਿਹੜੇ ਐ ਫਾਰਮਰ ਬਿੱਲ ਕੈਨਸਲ ਹੋਣ ਦਾ ਜਿਹੜਾ ਸਭ ਤੋਂ ਵੱਡਾ ਰੀਜ਼ਨ ਹੀ ਇਹ ਆ ਵੀ ਲੋਕ ਇੱਕ ਦੂਸਰੇ ਦੇ ਲਈ ਖੜੇ ਹੁਣ ਪੰਜਾਬੀ ਇੱਕ ਦੂਜੇ ਦੇ ਲਈ ਖੜਨ ਲੱਗ ਪਏ ਜੇ ਕਿਸੇ ਦੇ ਨਾਲ ਦਾ ਕੋਈ ਏਜੰਟ ਕਿਸੇ ਦੇ ਪੈਸੇ ਖਾ ਗਿਆ ਉਹਦੇ ਨਾਲ ਖੜਨ ਵਾਲੇ ਲੋਕ ਹੈਗੇ ਨੇ ਉਹ ਪ੍ਰਦਰਸ਼ਨ ਕਰਦੇ ਨੇ ਜਾ ਕੇ ਕਿਉਂਕਿ ਇਹ ਜੇ ਬਹੁਤ ਸਾਰੇ ਵੀਰ ਹੋਗੇ ਉਹ ਇੱਕ ਦੂਸਰੇ ਦਾ ਦੁੱਖ ਸਮਝਦੇ ਨੇ ਇੱਕ ਦੂਸਰੇ ਦੇ ਨਾਲ ਖੜਨ ਲੱਗ ਪਏ ਇਹ ਜੇ ਮਾਮਲਿਆਂ ਦੇ ਵਿੱਚ ਕਿਸੇ ਦੇ ਨਾਲ ਕੋਈ ਬਦਿੱਕੀ ਕਰਦਾ ਹੈ ਕਿਸੇ ਲੇਡੀ ਦੇ ਨਾਲ ਕੋਈ ਬਦਿੱਕੀ ਕਰਦਾ ਹੈ ਕਿਸੇ ਬੱਚੇ ਦੇ ਨਾਲ ਕੋਈ ਬਦਿੱਕੀ ਕਰਦਾ ਹੈ ਤਾਂ ਉਹਦੇ ਲਈ ਪਬਲਿਕ ਖੜਨ ਲੱਗ ਪਈ ਜੇ ਕੋਈ ਪੋਲੀਟੀਕਲੀ ਵੀ ਕੋਈ ਗਵਰਨਮੈਂਟ ਦੇ ਵਿੱਚੋਂ ਵੀ ਕੋਈ ਗਵਰਨਮੈਂਟ ਦੀ ਸਾਈਡ ਤੋਂ ਕੋਈ ਵੀ ਚੀਜ਼ ਕੀ ਕਰਦਾ ਤਾਂ ਵੀ ਲੋਕ ਇੱਕ ਦੂਸਰੇ ਦੇ ਨਾਲ ਖੜਨ ਲੱਗ ਪਏ ਤੇ ਇਹ ਲੋਕਾਂ ਨੇ ਇੱਕ ਬੜੀ ਹੋਰ ਪੋਜ਼ਿਟਿਵ ਚੀਜ਼ ਜਿਹਦੇ ਕਰਕੇ ਮੇਰਾ ਮੰਨਣਾ ਵੀ ਪੰਜਾਬ ਬਦਲ ਰਿਹਾ ਤੇ ਪੋਜ਼ਿਟਿਵਲੀ ਬਦਲ ਰਿਹਾ ਉਹ ਇਹ ਹੈ ਵੀ ਅੱਗੇ ਕੀ ਹੁੰਦਾ ਸੀ ਹਰ ਚੀਜ਼ ਦੇ ਵਿੱਚ ਏਜੰਟਸ਼ਿਪ ਸੀਗੀ ਕਿਤੇ ਨਾ ਕਿਤੇ ਹਕ ਕਿਤੇ ਵੀ ਜਾਓ ਵਿਚਾਲੇ ਕੋਈ ਏਜੰਟ ਪੈਂਦਾ ਆ ਉਹ ਕੰਮ ਕਰਾ ਕੇ ਦਿੰਦਾ ਕਿਸੇ ਦਾ ਉਹਨੂੰ ਪੈਸੇ ਮਿਲਦੇ ਖੇਤੀਬਾੜੀ ਜੇ ਸ਼ਾਪਿੰਗ ਬਿਜ਼ਨਸ ਹਰ ਚੀਜ਼ ਦੇ ਵਿੱਚ ਏਜੰਟਸ਼ਿਪ ਸੀਗੀ ਤੇ ਤੁਸੀਂ ਦੇਖਦੇ ਸੀਗੇ ਵੀ ਕਿਸਾਨ ਜਿਹੜੇ ਨੇ ਹੁਣ ਮੈਨੂੰ ਬੜੀ ਖੁਸ਼ੀ ਹੁੰਦੀ ਆ ਜਦ ਮੈਂ ਦੇਖਦਾ ਵੀ ਕਿਸਾਨ ਵੀਰ ਜਿਹੜੇ ਨੇ ਆਪਣੀਆਂ ਟਰਾਲੀਆਂ ਦੇ ਵਿੱਚ ਆਪਣੀ ਉਪਜ ਆਪਣੀਆਂ ਸਬਜ਼ੀਆਂ ਆਪਣੇ ਫਰੂਟ ਅਮਰੂਦ ਵਗੈਰਾ ਜਾਂ ਜਿਹੜੇ ਉਹਨਾਂ ਦੇ ਬਾਗਾਂ ਦਾ ਮਟੀਰੀਅਲ ਆ ਉਹ ਭਰਦੇ ਨੇ ਤੇ ਜਾ ਕੇ ਇੱਕ ਚੌਂਕ ਦੇ ਵਿੱਚ ਲਾ ਲੈਂਦੇ ਨੇ ਜਾਂ ਕੁਝ ਨੇ ਤਾਂ ਵੀਰਾਂ ਨੇ ਬਹੁਤ ਸੋਹਣਾ ਜੂਸ ਦਾ ਕੰਮ ਸ਼ੁਰੂ ਕੀਤਾ ਹੈ ਆਰਗੈਨਿਕ ਜੂਸ ਦਾ ਉਹ ਆਰਗੈਨਿਕ ਚੀਜ਼ਾਂ ਨੂੰ ਚੌਂਕ ਦੇ ਵਿੱਚ ਖੜ ਕੇ ਆਪਣੇ ਹੀ ਰੇੜੇ ਤੇ ਆਪਣੀ ਹੀ ਟਰਾਲੀ ਤੇ ਆਪਣੀ ਸਬਜ਼ੀ ਨੂੰ ਆਪਣੀ ਹੀ ਟਰਾਲੀ ਚ ਪਾ ਕੇ ਵੇਚ ਲੈਂਦੇ ਨੇ ਉਹਨਾਂ ਨੇ ਏਜੰਟਸ਼ਿਪ ਕੱਢਤੀ ਤੇ ਇੱਕ ਚੀਜ਼ ਮੈਂ ਰੀਸੈਂਟਲੀ ਮੇਰੇ ਜਿਹੜੀ ਆ ਸਾਹਮਣੇ ਆਈ ਮੈਂ ਕਿਸੇ ਜਗ੍ਹਾ ਮਹਾਰੀ ਸ਼ਹਿਰ ਗਿਆ ਤਾਂ ਮੈਂ ਉੱਥੇ ਦੋ ਚੀਜ਼ਾਂ ਬੜੀਆਂ ਮੈਨੇ ਨੋਟ ਕੀਤੀਆਂ ਉੱਥੇ ਨਾ ਮੈਨੇ ਇੱਕ ਵੀਰ ਮਿਲਿਆ ਉਹਨਾਂ ਨੇ ਦੱਸਿਆ ਵੀ ਉਹ ਦੁਕਾਨਦਾਰ ਸੀਗੇ ਉਹ ਆਪਣੇ ਹਾਈ ਪਰਫਾਰਮੈਂਸ ਗੈਜਟਸ ਜਿਵੇਂ ਹੁੰਦੇ ਨੇ ਵਾਈਫਾਈ ਵਾਲੇ ਜਾਂ ਜਿਹੜਾ ਹੋਮ تھیATER ਵਗੈਰਾ ਉਹਨਾਂ ਦਾ ਕੰਮ ਹੈ ਉਹ ਵੀਰ ਦਾ ਨਾਮ प्रमोद ਸ਼ਰਮਾ ਤੇ ਉਹ ਉਹ ਕੰਮ ਕਰਦੇ ਨੇ ਉਹਨਾਂ ਨੇ ਇੱਕ ਬਹੁਤ ਵੱਡਾ 200 ਬੰਦਿਆਂ ਦਾ ਗਰੁੱਪ ਬਣਾਇਆ ਯੰਗ ਆਪਣੇ ਵਰਗੇ ਬਿਜ਼ਨਸਮੈਨਾਂ ਦਾ ਜਾਂ ਸ਼ਾਪਕੀਪਰਜ਼ ਦਾ ਉਹ ਹਰ ਬੰਦੇ ਦੀ ਜਗੜ ਕੋਈ ਵੀ ਬੰਦਾ ਉਹਨਾਂ ਦੇ ਕੰਮ ਕੋਈ ਟੈਂਟ ਹਾਊਸ ਵਾਲਾ ਕੋਈ ਕੈਟਰਿੰਗ ਦਾ ਕੰਮ ਕਰਨ ਵਾਲਾ ਕੋਈ ਵੀਰ ਇਵੈਂਟ ਮੈਨੇਜਮੈਂਟ ਦਾ ਕੰਮ ਕਰਨ ਵਾਲਾ ਇਸ ਤਰ੍ਹਾਂ ਨਾਲ ਬਹੁਤ ਸਾਰੇ ਤਰ੍ਹਾਂ ਦੇ ਕਿੱਤੇ ਕਰਨ ਵਾਲੇ ਵੀਰ ਉਹਨਾਂ ਦੇ ਗਰੁੱਪ ਦੇ ਵਿੱਚ ਨੇ ਉਹ ਸਾਰੇ ਬੰਦੇ ਮਿਲ ਕੇ ਕਿਸੇ ਛੁੱਟੀ ਵਾਲੇ ਦਿਨ ਜਾਂ ਸਪੈਸ਼ਲ ਜਿਹੜਾ ਹੈਗਾ ਮੰਡੇ ਦੇ ਦਿਨ ਜਿਵੇਂ ਲਾਲੋ ਜਾਂ ਉਹ ਸ਼ਾਇਦ ਜਿਹੜਾ ਹੈਗਾ ਸੰਡੇ ਦੀ ਛੁੱਟੀ ਨਹੀਂ ਕਰਦੇ ਮੰਡੇ ਦੀ ਛੁੱਟੀ ਕਰਦੇ ਨੇ ਉਹ ਮੰਡੇ ਵਾਲੇ ਦਿਨ ਕਿਸੇ ਇੱਕ ਦੀ ਜਗ੍ਹਾ ਤੇ ਜਾਂਦੇ ਨੇ ਫਿਰ ਉਹਦੇ ਬਿਜ਼ਨਸ ਨੂੰ ਪ੍ਰਮੋਟ ਕਰਦੇ ਨੇ ਬਟ ਆਥੈਂਟਿਕਲੀ ਪਹਿਲਾਂ ਉਹ ਦੇਖਦੇ ਨੇ ਵੀ ਕੀ ਉਹ ਬੰਦਾ ਇਸ ਲਾਇਕ ਹੈ ਉਹਦਾ ਕੰਮ ਇਸ ਲਾਇਕ ਹੈ ਕੀ ਲੋਕਾਂ ਨੂੰ ਮੰਨ ਲਓ ਕਿ ਕੈਟਰਿੰਗ ਦਾ ਬਿਜ਼ਨਸ ਹੈ ਉਹ ਖਾ ਕੇ ਦੇਖਦੇ ਨੇ ਉਹਦੀ ਚੀਜ਼ ਵੀ ਵਾਕਈ ਉਹ ਤਾਰੀਫ ਦੇ ਲਾਇਕ ਹੈ ਤਾਂ ਉਸ ਬੰਦੇ ਨੂੰ ਕੋਈ ਐਡ ਨਹੀਂ ਕਰਨੀ ਪੈਂਦੀ ਉਹੋ ਬੰਦੇ ਹੀ ਉਹਦੀ ਆਪਸ ਦੇ ਵਿੱਚ ਇੱਕ ਦੂਸਰੇ ਦੀਆਂ ਪ੍ਰਮੋਟ ਕਰਦੇ ਨੇ ਇੱਕ ਦੂਸਰੇ ਦੇ ਪ੍ਰੋਡਕਟਸ ਨੂੰ ਇੱਕ ਦੂਸਰੇ ਦੀਆਂ ਸਰਵਿਸੇਜ਼ ਨੂੰ ਇੱਥੋਂ ਪਤਾ ਲੱਗਦਾ ਵੀਰ ਪੰਜਾਬ ਬਦਲ ਰਿਹਾ ਬਹੁਤ ਜ਼ਿਆਦਾ ਬਦਲ ਰਿਹਾ ਹੁਣ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਹੋਰ ਜਿਹੜੇ ਨੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਵਿੱਚੋਂ ਜਿਹੜਾ ਪੰਜਾਬੀਆਂ ਨੇ ਏਜੰਟ ਕੱਢਤੇ ਬਿਲਕੁਲ ਇੱਕ ਦੂਸਰੇ ਨੂੰ ਪ੍ਰੋਮੋਟ ਕਰਨ ਲੱਗ ਪਏ ਮੈਂ ਬਹੁਤ ਸਾਰੇ ਵੀਰਾਂ ਨੂੰ ਜਾਣਦਾ ਇੱਕ ਜਿੱਥੇ ਮੈਂ ਟੀਚ ਕਰਦਾ ਉੱਥੇ ਇੱਕ ਸਾਡੇ ਸਾਡਾ ਪੁਰਾਣਾ ਸਟੂਡੈਂਟ ਹੈ ਮੁੰਡਾ ਉਹਦਾ ਨਾਮ ਹੈ ਸੋਨੀ ਗਿੱਲ ਗੁਰਮੀਤ ਸਿੰਘ ਉਹਦਾ ਨਾਮ ਹੈ ਕਲਿਆਣ ਸੁਖਾ ਉਹਦਾ ਪਿੰਡ ਹੈ ਤੇ ਉਹ ਵੀਰ ਜਿਹੜਾ ਹੈਗਾ ਉਹ ਮਤਲਬ ਵਿਦਾਊਟ ਇਨੀ ਸਵਾਰਥ ਕਿਸੇ ਵੀ ਸਵਾਰਥ ਤੋਂ ਬਗੈਰ ਉਹ ਜੇ ਕੋਈ ਯੂਟਿਊਬਰ ਹੈ ਕੋਈ ਫੇਸਬੁੱਕ ਪੇਜ ਹੈ ਕਿਸੇ ਦਾ ਉਹਨੂੰ ਪ੍ਰਮੋਟ ਕਰਦਾ ਹਾਲਾਂਕਿ ਲੋਕ ਇੰਨਾਂ ਚੀਜ਼ਾਂ ਦੇ ਪਹਿਲਾਂ ਪੈਸੇ ਲਿੰਦੇ ਸੀ ਇੰਨੇ ਮਨੀ ਮੰਡਡ ਹੋ ਚੁੱਕੇ ਸੀ ਪਰ ਪੰਜਾਬ ਦੇ ਵਿੱਚੋਂ ਇਸ ਤਰ੍ਹਾਂ ਦੀ ਜਿਹੜੀ ਹੈ ਚੀਪ ਲੈਵਲ ਦੀ ਮਨੀ ਮੰਡਡਸ਼ਿਪ ਖਤਮ ਹੁੰਦੀ ਜਾ ਰਹੀ ਹੈ ਉਹ ਇੱਕ ਦੂਸਰੇ ਨੂੰ ਵਿਦਾਊਟ ਐਨੀ ਸਵਾਰਥ ਬਗੈਰ ਕਿਸੇ ਮਤਲਬ ਇਕਨੋਮਿਕਲ ਮੋਟੀਵੇਸ਼ਨ ਤੋਂ ਪ੍ਰਮੋਟ ਕਰਦੇ ਨੇ ਉਹ ਵੀਰ ਜਿਹੜਾ ਜਿਹਦੀ ਮੈਂ ਗੱਲ ਦੱਸ ਰਿਹਾ ਤੁਹਾਨੂੰ ਪੁਰਾਣੀ ਸਾਡੇ ਵੀਰ ਸਟੂਡੈਂਟ ਦੀ ਉਹ ਪ੍ਰਮੋਟ ਕਰਦਾ ਹੈ ਉਹਦੇ ਵਰਗੇ ਹੋਰ ਬਹੁਤ ਸਾਰੇ ਵੀਰ ਮਨੇ ਦੇਖੇ ਨੇ ਜਿਹੜੇ ਫ੍ਰੀ ਆਫ ਕਾਸਟ ਕਹਿੰਦੇ ਨੇ ਵੀ ਹਾਂ ਦੱਸੋ ਤੁਹਾਡਾ ਤੁਸੀਂ ਕੀ ਕੰਮ ਕਰਦੇ ਹੋ ਕੋਈ ਖੇਤੀਬਾੜੀ ਕਰਦੇ ਹੋ ਕੋਈ ਪ੍ਰੋਡਕਟ ਮਤਲਬ ਆਪਣਾ ਆਰਗੈਨਿਕ ਵੇਚਦੇ ਹੋ ਪੈਕ ਕਰਕੇ ਜਾਂ ਕੋਈ ਆਰਗੈਨਿਕ ਹਲਦੀ ਵੇਚਦੇ ਹੋ ਉਹਦੀ ਉਹ ਸਾਰੀਆਂ ਚੀਜ਼ਾਂ ਦੀ ਉਹ ਪ੍ਰੋਮੋਸ਼ਨ ਕਰਦੇ ਨੇ ਵਿਦਾਊਟ ਟੇਕਿੰਗ ਐਨੀ ਇਕਨੋਮਿਕ ਗੇਨ ਬਿਗੈਰ ਕਿਸੇ ਇਕਨੋਮਿਕ ਆਰਥਿਕ ਸਵਾਰਥ ਤੋਂ ਉਹ ਇੱਕ ਦੂਸਰੇ ਦੀ ਚੀਜ਼ ਨੂੰ ਪ੍ਰਮੋਟ ਕਰ ਰਹੇ ਨੇ ਤਾਂ ਆਪਾਂ ਹੋਰ ਇਸ ਤੋਂ ਵਧੀਆ ਕੀ ਕਹਿ ਸਕਦੇ ਆ ਵੀ ਪੰਜਾਬ ਬਦਲ ਰਿਹਾ ਦੇਖੋ ਪੰਜਾਬੀ ਬੱਚੇ ਬਦਲ ਰਹੇ ਨੇ ਪੰਜਾਬੀ ਜਵਾਨ ਬਦਲ ਰਹੇ ਨੇ ਵੀਰੋ ਕਿਤੇ ਨਾ ਕਿਤੇ ਦੇਖੋ ਜੇ ਆਪਾਂ ਇੱਕ ਦੂਸਰੇ ਦੀ ਹੈਲਪ ਕਰਾਂਗੇ ਨਾ ਆਪਣਾ ਲੈਸ ਪ੍ਰਿਵੀਲੇਜਡ ਦੀ ਜਿਹੜਾ ਸਾਡੇ ਤੋਂ ਥੱਲੇ ਦੇ ਲੈਵਲ 'ਚ ਵਿਚਾਰਾ ਹਜੇ ਹੈਗਾ ਸਟਾਰਟਿੰਗ ਉਹਨਾਂ ਤੇ ਇਹ ਸਾਡੇ ਤੋਂ ਘੱਟ ਉਮਰ ਦਾ ਅਗਰ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਗਾਈਡੈਂਸ ਦੇ ਕੇ ਚੰਗੀ ਆ ਕਿ ਕੋਈ ਉਹਦੇ ਕੋ ਰਿਸੋਰਸਸ ਉਹਨੂੰ ਜੁਟਾ ਕੇ ਉਹਦੀ ਕੋਈ ਹੈਲਪ ਕਰ ਪਾਵਾਂਗੇ ਤਾਂ ਇਸੇ ਤਰ੍ਹਾਂ ਹੀ ਮਤਲਬ ਇਹ ਇਕੱਠੇ ਅੱਗੇ ਵਧਣ ਦਾ ਤਰੀਕਾ ਹੈ ਤੇ ਇਹ ਮੈਨੂੰ ਪੰਜਾਬੀਆਂ ਦੀ ਇਹ ਅਦਾ ਬਹੁਤ ਭਾਰੀ ਹੈ ਤੇ ਇੱਥੋਂ ਪਤਾ ਲੱਗਦਾ ਵੀ ਪੰਜਾਬੀਆਂ ਦਾ ਫਿਊਚਰ ਬਹੁਤ ਬ੍ਰਾਈਟ ਜਾਣ ਵਾਲਾ ਹੈ ਇੱਥੋਂ ਪਤਾ ਲੱਗਦਾ ਮੈਨੂੰ ਮਾਣ ਹੈ ਆਪਣੇ ਪੰਜਾਬੀ ਭਰਾਵਾਂ ਤੇ ਇਸੇ ਕਰਕੇ ਇਸੇ ਕਰਕੇ ਮੇਰਾ ਮੰਨਣਾ ਹੈ ਵੀ ਪੰਜਾਬ ਬਦਲ ਰਿਹਾ ਹੈ ਸੋ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ ਆਪੋ ਆਪਣੇ ਫੀਡਬੈਕ ਜ਼ਰੂਰ ਦੇਣਾ ਵੀਰੋ ਥੈਂਕ ਯੂ ਤੁਹਾਡਾ ਅਦ੍ਰਿਸ਼ਮ ਨੂੰ ਫੋਲੋ ਕਰਨਾ ਨਾ ਭੁੱਲਣਾ ਤੇ ਸਾਡੇ ਅਦ੍ਰਿਸ਼ਮ ਪੰਜਾਬੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਸੋ ਸਾਰੇ ਵੀਰਾਂ ਦਾ ਸ਼ੁਕਰੀਆ